ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਸਾਜ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪਾਂ ਧੰਨ ਭਾਗੀ ਵਡਭਾਗੀ ਹਾਂ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਬਚਨ ਹਨ ਕਿ ਵਡ ਭਾਗੀ ਹਰ ਸੰਗਤ ਪਾਵੇ, ਭਾਗਹੀਣ ਧਰਮ ਚੋਟਾਂ ਖਾਵੇ। ਸਾਧ ਸੰਗਤ ਜੀ, ਜਿਹੜੇ ਭਾਗਹੀਣ ਆ, ਉਹਨਾਂ ਕੋਲੋਂ ਹਾਜ਼ਰੀ ਨਹੀਂ ਭਰੀ ਜਾਂਦੀ, ਉਹ ਦਰ ਦਰ ਤੇ ਭਟਕਦੇ ਫਿਰਦੇ ਆ, ਕਦੀ ਕਿਤੇ ਚਲੇ ਗਏ, ਕਦੀ ਕਿਤੇ ਚਲੇ ਗਏ।
ਸਟਾਪ ਨਾ ਕਰ ਵੀਡੀਓ।
ਤੇ ਵੱਡੇ ਭਾਗਾਂ ਨਾਲ ਤੇ ਪਿਛਲੇ ਕੋਈ ਕਰਮ ਹੋਵੇ ਤਾਂ ਸਤਸੰਗ ਦੀ ਪ੍ਰਾਪਤੀ ਹੁੰਦੀ ਆ। ਤੇ ਸਤਿਗੁਰਾਂ ਦੀ ਮਹਾਨ ਕਿਰਪਾ ਦਾ ਸਦਕਾ ਆਪਾਂ ਹਾਜ਼ਰੀ ਭਰ ਰਹੇ ਆ। ਤੇ ਸਾਧ ਸੰਗਤ ਜੀ, ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਆਪਾਂ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਅਮਰ ਸ਼ਹੀਦ, ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦਾ 363ਵਾਂ ਜੋ ਜਨਮ ਦਿਹਾੜਾ ਆਪਾਂ ਹਰ ਸਾਲ ਮਨਾਉਂਦੇ ਆ। 24 ਨਗਰ ਕੀਰਤਨ ਜੋ ਆਪਾਂ ਪੰਜਾਬ, ਹਰਿਆਣਾ ਤੇ ਦਿੱਲੀ ਦੇ ਵਿੱਚ ਕੱਢ ਚੁੱਕੇ ਆ। ਇਹ ਨਗਰ ਕੀਰਤਨ ਆਪਾਂ ਹਰ ਵਾਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਆਪਾਂ ਕੱਢਦੇ ਆ। ਤੇ ਸਾਧ ਸੰਗਤ ਜੀ, ਐਤਕੀ 25ਵਾਂ ਨਗਰ ਕੀਰਤਨ ਜੋ ਆਪਾਂ ਕੱਢ ਰਹੇ ਆ ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰੱਸਟ ਚੰਡੀਗੜ੍ਹ ਵੱਲੋਂ, ਐਤਕੀ ਨਗਰ ਕੀਰਤਨ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਚੱਲ ਕੇ ਤੇ ਪਟਨਾ ਸਾਹਿਬ ਟ੍ਰੇਨ ਰਾਹੀਂ ਆਪਾਂ ਜਾਣਾ ਵਾ। ਤੇ ਸਾਧ ਸੰਗਤ ਜੀ, ਇੱਥੋਂ ਸੰਗਤ ਹੀ ਜਾਣੀ ਆ ਪੰਜਾਬ ਚੋਂ ਤੇ ਨਗਰ ਕੀਰਤਨ ਆਪਾਂ ਉੱਥੇ ਜਾ ਕੇ ਸਜਾਉਣਾ ਵਾ। ਪਹਿਲੀ ਤਰੀਕ ਨੂੰ ਆਪਾਂ ਇੱਥੋਂ ਅੰਮ੍ਰਿਤਸਰ ਸਟੇਸ਼ਨ ਤੋਂ ਤੁਰਨਾ ਵਾ, 2 ਤਰੀਕ ਨੂੰ ਆਪਾਂ ਪਟਨਾ ਸਾਹਿਬ ਪਹੁੰਚ ਜਾਣਾ ਤੇ 3 ਤਰੀਕ ਨੂੰ ਆਪਾਂ ਪਟਨਾ ਸਾਹਿਬ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਦਰਸ਼ਨ ਮੇਲੇ ਕਰਨੇ ਆ। ਉੱਥੇ ਬੱਸਾਂ ਦਾ ਤੇ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਵਾ। ਤੇ 4 ਤਰੀਕ ਨੂੰ ਸਾਧ ਸੰਗਤ ਜੀ, ਗੁਰਦੁਆਰਾ ਗਾਏ ਘਾਟ ਤੋਂ ਨਗਰ ਕੀਰਤਨ ਸਜਾ ਕੇ ਤੇ ਤਖਤ ਸ੍ਰੀ ਪਟਨਾ ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚੂਗਾ। ਕੋਈ 3 ਕਿਲੋਮੀਟਰ ਦਾ ਇਹ ਸਫ਼ਰ ਬਣਦਾ ਵਾ ਉੱਥੇ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ 1500 ਰੁਪਈਆ ਟਿਕਟ ਤੇ ਆਧਾਰ ਕਾਰਡ ਦੀ ਫੋਟੋਕਾਪੀ ਕਿਰਪਾ ਕਰਕੇ ਉਹ ਜ਼ਰੂਰ ਪਹੁੰਚਾਓ ਗੁਰਦੁਆਰਾ ਸਾਹਿਬ। ਤੇ ਸਾਧ ਸੰਗਤ ਜੀ, 5 ਤਰੀਕ ਨੂੰ ਫਿਰ ਆਪਾਂ ਉੱਥੇ ਦੀਵਾਨ ਸਜਾਉਣਾ ਵਾ। 5 ਤਰੀਕ ਨੂੰ 3 ਕੁ ਵਜੇ ਦੀਵਾਨ ਦੀ ਸਮਾਪਤੀ ਹੋ ਜਾਣੀ ਆ। ਉਸ ਤੋਂ ਬਾਅਦ ਆਪਣਾ ਜੋ ਵੀ ਸੰਗਤਾਂ ਨੇ ਦਰਸ਼ਨ ਮੇਲੇ ਕਰਕੇ ਤੇ 6 ਤਰੀਕ ਨੂੰ ਆਪਾਂ ਸਵੇਰੇ ਉੱਧਰੋਂ ਵਾਪਸੀ ਟ੍ਰੇਨ ਤੇ ਫਿਰ ਬਹਿ ਕੇ 7 ਤਰੀਕ ਨੂੰ ਆਪਾਂ ਫਿਰ ਅੰਮ੍ਰਿਤਸਰ ਪਹੁੰਚ ਜਾਣਾ ਵਾ। ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਜਿਹੜੇ ਵੀ ਚਾਹਵਾਨ ਹੋਣ, ਉਹ ਜ਼ਰੂਰ ਆਪਣਾ 1500 ਰੁਪਈਆ ਟਿਕਟ ਵਾ ਤੇ ਆਧਾਰ ਕਾਰਡ ਦੀ ਫੋਟੋਕਾਪੀ ਦੇਣ। ਬਾਕੀ ਸੰਗਤ ਦੇ ਚਰਨਾਂ 'ਚ ਬੇਨਤੀ ਇਹ ਆ ਕਿ ਜਿਹੜੇ ਨਹੀਂ ਜਾ ਸਕਦੇ ਜਾਂ ਜਿਨ੍ਹਾਂ ਦੇ ਕੋਲ ਸਮਾਂ ਹੈ ਨਹੀਂ ਆ ਤੇ ਮਾਇਆ ਹੈਗੀ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਕਈ ਵੀਰ ਇਹੋ ਜਿਹੇ ਹੈਗੇ ਆ ਜਿਹੜੇ ਮਾਇਆ ਪੱਖੋਂ ਨਹੀਂ ਜਾ ਸਕਦੇ ਤੇ ਮਨ ਉਹਨਾਂ ਦਾ ਕਰਦਾ ਵਾ। ਤੇ ਜਿਹੜੇ ਵੀਰਾਂ ਨੂੰ ਸਤਿਗੁਰਾਂ ਨੇ ਮਾਇਆ ਦੇ ਗੱਫੇ ਦਿੱਤੇ ਆ ਤੇ ਉਹਨਾਂ ਦੀ ਟਿਕਟ ਕਰਾ ਦੇਣ, ਜੇ ਆਪ ਨਹੀਂ ਜਾ ਸਕਦੇ ਤੇ ਕਿਸੇ ਦੇ ਟਿਕਟ ਕਰਾ ਦੇਣ ਜੇ ਕੋਈ ਦਰਸ਼ਨ ਮੇਲੇ ਕਰ ਸਕੇ। ਇੱਕ ਭੈਣ ਆਉਂਦੀ ਆ ਇੱਥੇ ਆਪਣੇ ਨਗਰ ਦੀ ਆ, ਉਹਦੇ ਪੇਕੇ ਆ ਉੱਥੇ ਪਟਨਾ ਸਾਹਿਬ ਦੇ ਲਾਗੇ। ਉਹ ਕਹਿੰਦੀ ਮੈਨੂੰ 40 ਸਾਲ ਹੋ ਗਏ ਆ ਮੈਂ ਆਪਦੇ ਪਰਿਵਾਰ ਨਾਲੋਂ ਵਿਛੜੀ ਆ, ਤੇ ਜੇ ਮੇਰੀ ਤੁਸੀਂ ਟਿਕਟ ਕਰਾ ਦਿਓ ਤੇ ਨਾਲੇ ਮੈਂ ਦਰਸ਼ਨ ਮੇਲੇ ਕਰ ਆਵਾਂ ਤੇ ਨਾਲੇ ਮੈਂ ਆਪਣੇ ਪਰਿਵਾਰ ਨੂੰ ਮਿਲ ਆਵਾਂ, ਮੇਰਾ ਬਹੁਤ ਮਨ ਕਰਦਾ ਵਾ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਜਿਹੜੇ ਵੀਰ ਨਹੀਂ ਜਾ ਸਕਦੇ ਉਹ ਜ਼ਰੂਰ ਇਹ ਸੇਵਾ ਕਰਨ, ਕਿਉਂ ਕਈ ਵੀਰ ਭਰਾ ਇਹੋ ਜਿਹੇ ਆ ਜਿਨ੍ਹਾਂ ਕੋਲ ਸਮਾਂ ਹੈਗਾ ਵਾ ਤੇ ਮਾਇਆ ਹੈਗੀ ਆ, ਮਾਇਆ ਪੱਖੋਂ ਉਹ ਰਹਿਣ ਡਏ ਆ। ਤੇ ਜਿਨ੍ਹਾਂ ਨੂੰ ਸਤਿਗੁਰਾਂ ਨੇ ਮਾਇਆ ਦੇ ਗੱਫੇ ਦਿੱਤੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਹਿੱਸਾ ਵੀ ਪਾਓ, ਕਿਉਂਕਿ ਆਪਾਂ ਇੱਥੋਂ ਰਾਸ਼ਨ ਪਾਣੀ ਵੀ ਲੈ ਕੇ ਜਾਣਾ ਵਾ। ਜਿਹੜੇ ਤਰ੍ਹਾਂ ਦੀ ਕੋਈ ਸੇਵਾ ਕਰ ਸਕਦਾ ਵਾ, ਕੋਈ ਆਟਾ, ਦਾਣਾ, ਕਣਕ, ਚੌਲ, ਘਿਓ, ਜਿਹੋ ਜਿਹੀ ਵੀ ਕੋਈ ਸੇਵਾ ਕਰ ਸਕਦਾ ਵਾ, ਉਹ ਗੁਰਦੁਆਰਾ ਸਾਹਿਬ ਪਹੁੰਚਾਓ। ਤੇ ਸਾਧ ਸੰਗਤ ਜੀ, ਜੇ ਕੋਈ ਜਿਵੇਂ ਆਪਾਂ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਵਾ, ਉਹਦੇ ਵਿੱਚ ਆਪਾਂ ਨੂੰ ਜਲ ਵੀ ਚਾਹੀਦਾ ਵਾ। ਜਲ ਦੀਆਂ ਪੇਟੀਆਂ ਆਪਾਂ ਨੂੰ ਲੈਣੀਆਂ ਪੈਣੀਆਂ ਵਾ, ਕਿਉਂਕਿ ਟ੍ਰੇਨ ਆਪਣੀ ਸਪੈਸ਼ਲ ਜਾਣੀ ਆ, ਸਟੇਸ਼ਨਾਂ ਦੇ ਉੱਤੇ ਟ੍ਰੇਨ ਨਹੀਂ ਰੁਕਣੀ। ਆਪਾਂ ਨੂੰ ਇੱਕੇ ਵਾਰੀ ਪਾਣੀ ਲੈ ਕੇ ਰੱਖਣਾ ਪੈਣਾ ਵਾ। ਤੇ ਸਤਿਗੁਰਾਂ ਨੇ ਜਿਨ੍ਹਾਂ ਨੂੰ ਮਾਇਆ ਦੇ ਗੱਫੇ ਦਿੱਤੇ ਆ, ਉਹ ਜ਼ਰੂਰ ਇਹ ਧਿਆਨ ਦੇਣ ਕਿ ਜਿਹੜੇ ਨਹੀਂ ਜਾ ਸਕਦੇ ਆ, ਉਹਨਾਂ ਨੂੰ ਟਿਕਟ ਦੀ ਸੇਵਾ ਜ਼ਰੂਰ ਕਰਨ, ਸਾਡੇ ਨਾਲ ਸੰਪਰਕ ਕਰ ਲੈਣ। ਅਸੀਂ ਦੱਸ ਦਾਂਗੇ ਵੀ ਕਿਹੜਾ ਕਿਹੜਾ ਸਿੰਘ ਜਾਣ ਵਾਲਾ ਵਾ, ਆਪਣੇ ਹੱਥੀਂ ਉਹਦੇ ਸਾਹਮਣੇ ਉਹਦੀ ਟਿਕਟ ਦੀ ਮਾਇਆ ਦੇ ਸਕਦੇ ਆ। ਇੰਨੀਆਂ ਬੇਨਤੀਆਂ ਸੰਗਤ ਜੀ ਪ੍ਰਵਾਨ ਕਰਨੀਆਂ। ਤੇ ਆਪਣੇ ਕੋਲ ਬਸ ਥੋੜ੍ਹਾ ਹੀ ਸਮਾਂ ਰਹਿ ਗਿਆ ਵਾ, ਸਮਾਂ ਜ਼ਿਆਦਾ ਨਹੀਂ ਆ। ਤੇ ਜ਼ਰੂਰ ਤਿਆਰੀ ਕਰੋ, ਕਿਉਂਕਿ 5-7 ਦਿਨ ਲੱਗਣੇ ਆ।
ਚਾਰ ਪੰਜ ਸੂਟ ਵੀ ਚਾਹੀਦੇ ਆ ਤੇ ਆਪਣੀ ਪੂਰੀ ਤਿਆਰੀ ਦੇ ਨਾਲ ਚੱਲਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਕਿ ਜੇ ਕੋਈ ਜਿੰਨੀ ਵੀ ਸੇਵਾ ਕਰ ਸਕਦਾ ਵਾ, ਇਹ ਨਗਰ ਕੀਰਤਨ ਦਾ ਸਾਧ ਸੰਗਤ ਜੀ ਵੱਡਾ ਪ੍ਰਬੰਧ ਆ ਤੇ ਵੱਡੇ ਹੀ ਖਰਚੇ ਆ, ਤੇ ਉੱਧਰ ਵੀ ਹਿੱਸਾ ਪਾਓ ਤੇ ਜੇ ਕੋਈ ਟਿਕਟ ਕਰਾ ਸਕਦਾ ਕਿਸੇ ਦੀ ਤੇ ਉਹ ਵੀ ਹਿੱਸਾ ਪਾਓ ਤੇ ਬਾਕੀ ਆਟਾ, ਦਾਣਾ, ਚੌਲ, ਜਿਸ ਤਰ੍ਹਾਂ ਦਾ ਵੀ ਕੋਈ ਹਿੱਸਾ ਪਾ ਸਕਦਾ ਵਾ, ਉਹ ਜ਼ਰੂਰ ਗੁਰਦੁਆਰਾ ਸਾਹਿਬ ਪਹੁੰਚਾਓ। ਇੰਨੀਆਂ ਬੇਨਤੀਆਂ ਪ੍ਰਵਾਨ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।